Big boss fame ਅਤੇ ਪੰਜਾਬੀ ਅਦਾਕਾਰਾ himanshi khurana ਦੇ ਪਿਤਾ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਜੀ ਹਾਂ, ਜਾਣਕਾਰੀ ਮੁਤਾਬਕ ਤਕਰੀਬਨ ਪੰਜ ਮਹੀਨੇ ਪਹਿਲਾਂ himanshi khurana ਦੇ ਪਿਤਾ ਤੇ ਇਲਜ਼ਾਮ ਲੱਗੇ ਸਨ ਕਿ ਉਹਨਾਂ ਵੱਲੋਂ ਲੋਕ ਸਭਾ ਚੋਣਾਂ ਦੌਰਾਨ ਡਿਊਟੀ ਤੇ ਤੈਨਾਤ ਨਾਇਬ ਤਹਿਸੀਲਦਾਰ ਦੇ ਨਾਲ ਕੁੱਟਮਾਰ ਕੀਤੀ ਸੀ ਤੇ ਜਿਸ ਤਹਿਤ himanshi khurana ਦੇ ਪਿਤਾ ਕੁਲਦੀਪ ਖੁਰਾਨਾ ਦੇ ਪਿਤਾ ਤੇ ਐਫ ਆਈ ਆਰ ਦਰਜ ਕੀਤੀ ਗਈ ਸੀ ਤੇ ਇਸੇ ਮਾਮਲੇ 'ਚ ਅੱਜ himanshi khurana ਦੇ ਪਿਤਾ ਨੂੰ ਗ੍ਰਿਫਤਾਰ ਕਰ ਲਿਆ ਤੇ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ 'ਚ ਭੇਜ ਦਿੱਤਾ ਗਿਆ।
ਭਾਜੀ, ਕੀ ਕਹਿਣਾ ਚਾਹੁੰਦੇ ਆ ਨਾ ਭਾਜੀ, ਕੀ ਕਹਿਣਾ?
ਨਾਲ ਲੜਾਈ ਝਗੜਾ ਹੋਇਆ ਵਾ ਜੀ।
ਹਾਂਜੀ।
ਨਾਇਬ ਤਹਿਸੀਲਦਾਰ ਜੈਗੋਪਾਲ।
ਜੈ ਜਗਪਾਲ ਸਿੰਘ।
ਭਾਜੀ, ਤੁਸੀਂ ਅ, ਖੁਰਾਨਾ ਦੇ ਪਿਤਾ ਜੀ ਆ?
ਹਾਂਜੀ, himanshi khurana ਦਾ ਫਾਦਰ ਨਾਮ ਹੈ।
ਕੀ ਮੰਗ ਕਰਦੇ ਹੋ ਤੁਸੀਂ ਆਪਣੇ ਵੱਲੋਂ?
ਮੈਂ ਇਨਸਾਫ ਦੀ ਮੰਗ ਕਰਦਾ ਵੀ ਜਗਪਾਲ ਸਿੰਘ ਜਿਹੜੇ।
ਭਾਜੀ, ਕੀ ਨਾਮ ਹੈ ਤੁਹਾਡਾ ਤੇ ਅੱਜ ਇਹਨਾਂ ਨੂੰ ਪੇਸ਼ ਕਰਾਇਆ, ਕੀ ਨਾਮ ਪਤਾ ਹੈ, ਕੀ ਮੈਟਰ ਕੀ ਆ?
ਮੈਂ ਏਸੀ ਹਰਪ੍ਰੀਤ ਸਿੰਘ ਹਾਂ।
ਹਾਂਜੀ।
ਥਾਣਾ ਗ੍ਰਹਿ ਲੱਗਾ ਜੀ।
ਹਾਂਜੀ।
ਇਹ ਆਪਣਾ ਹੈਗਾ ਆ ਕੁਲਦੀਪ ਸਿੰਘ ਖੁਰਾਨਾ।
ਹਾਂਜੀ।
ਤੇ ਆਪਣਾ ਇਹਨੇ ਨਾ ਤ- ਨਾਇਬ ਤਹਿਸੀਲਦਾਰ ਦੇ ਗਲ ਪਿਆ ਇਹ।
ਹਾਂਜੀ।
ਤੇ ਨਾਇਬ ਤਹਿਸੀਲਦਾਰ ਦੇ ਗਲ ਪਿਆ ਸੀ ਤੇ ਇਹਨੂੰ ਆਪਣਾ ਪੇਸ਼ ਜੀ ਕੀਤਾ, ਫੜ ਕੇ ਲੁਧਿਆਣੇ ਫੜ ਕੇ ਲਿਆਏ ਕੱਲ।
ਹਾਂਜੀ।
ਤੇ ਅੱਜ ਇਹਨੂੰ ਜੱਜ ਸਾਹਿਬ ਦੇ ਪੇਸ਼ ਕੀਤਾ।
ਤੇ ਇੱਕ ਬਾਲੀਵੁੱਡ ਜਿਹੜੀ ਅਦਾਕਾਰ ਹੈ, ਉਹਨਾਂ ਦੇ ਫਾਦਰ ਸਾਹਿਬ ਹੈ?
ਇਹ ਉਹਦੇ ਫਾਦਰ ਸਾਹਿਬ ਨੇ।
ਕੌਣ ਹੈ ਉਹ ਅਦਾਕਾਰ, ਕੌਣ ਹੈ?
ਉਹਦਾ ਗੱਲ ਦਾ ਪੂਰਾ ਨਾਂ ਨਹੀਂ ਉਹਦਾ, ਖੁਰਾਨਾ ਕਰਕੇ ਜਿਹੜੀ ਜਿਹਦਾ ਗਾਣਾ ਨਹੀਂ ਮਸ਼ਹੂਰ ਹੈਗਾ, ਉਹ ਕੀ ਗਾਣਾ ਆ, ਬੈਲ ਬਟਨ ਵਾਲਾ।
ਹਾਂਜੀ।
ਉਹਦਾ ਉਹਦਾ ਡੈਡੀ ਹੈ।
ਉਹਨਾਂ ਦੇ ਫਾਦਰ ਸਾਹਿਬ।
ਆਹੋ।
ਕਿਹੜੇ ਫਿਲੌਰ ਦੇ ਤਹਿਸੀਲਦਾਰ ਸੀ ਕਿ ਹੋਰ?
ਨਾਇਬ ਉਹ ਆਪਣੇ ਕਿਰਾਇਆਂ ਦੇ।
ਗ੍ਰਾਂ ਦੇ ਤਹਿਸੀਲਦਾਰ ਨੇ।
ਹੁਣ ਕਿੰਨੇ ਦਿਨਾਂ ਲਈ ਭੇਜਿਆ ਜੀ ਇਹਨਾਂ ਨੂੰ?
ਚੌਦਾਂ ਦਿਨਾਂ ਦੇ।
ਚੌਦਾਂ ਦਿਨ ਲਈ। ਇਹ ਹੋਰ ਇਕੱਲੇ ਹੀ ਹੈ ਕਿ ਨਾਲ ਹੋਰ ਵੀ?
ਨਹੀਂ, ਇਕੱਲੇ।
ਮੀਡੀਆ ਰਿਪੋਰਟਸ ਮੁਤਾਬਕ ਪਿਛਲੇ ਪੰਜ ਮਹੀਨਿਆਂ ਤੋਂ ਲਗਾਤਾਰ himanshi khurana ਦੇ ਪਿਤਾ ਨੂੰ ਗ੍ਰਿਫਤਾਰ ਕਰਨ ਲਈ ਪੁਲਿਸ ਭਾਲ ਕਰ ਰਹੀ ਸੀ, ਪਰ ਪੁਲਿਸ ਦੇ ਹੱਥ ਖਾਲੀ ਸਨ। ਪਰ ਹੁਣ ਗੁਪਤ ਇਨਫੋਰਮੇਸ਼ਨ ਦੇ ਤਹਿਤ ਛਾਪਾ ਮਾਰ ਉਹਨਾਂ ਦੇ ਪਿਤਾ ਕੁਲਦੀਪ ਖੁਰਾਨਾ ਨੂੰ ਗ੍ਰਿਫਤਾਰ ਕਰ ਲਿਆ ਤੇ ਪੁਲਿਸ ਵੱਲੋਂ ਅਦਾਲਤ 'ਚ ਪੇਸ਼ ਕਰ himanshi khurana ਦੇ ਪਿਤਾ ਕੁਲਦੀਪ ਖੁਰਾਨਾ ਨੂੰ ਜੇਲ੍ਹ ਭੇਜ ਦਿੱਤਾ ਗਿਆ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।